ਲੁਧਿਆਣਾ ਦੇ ਟਿੱਬਾ ਰੋਡ ਗਊਸ਼ਾਲਾ ਦੇ ਬਾਹਰ ਉਸ ਵੇਲੇ ਜ਼ੋਰਦਾਰ ਹੰਗਾਮਾ ਹੋ ਗਿਆ, ਜਦੋਂ ਇੱਥੇ ਕੁਝ ਹਥਿਆਰਬੰਦ ਨੌਜਵਾਨਾਂ ਨੇ ਪੁਰਾਣੀ ਰੰਜਿਸ਼ ਦੇ ਤਹਿਤ ਕਾਰ ਤੇ ਹਮਲਾ ਕਰ ਦਿੱਤਾ, ਜਿਸ ਦਾ ਵੀਡੀਓ ਸਾਹਮਣੇ ਆਇਆ। ਉੱਥੇ ਇਸ ਮਾਮਲੇ ਨੂੰ ਲੈ ਕੇ ਪੀੜਤ ਪਰਿਵਾਰ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਹ ਮਾਮਲਾ ਆਪਸੀ ਰੰਜਿਸ਼ ਦੇ ਤਹਿਤ ਹੋਇਆ, ਜਿਹਦੇ ਚੱਲਦੇ ਇਹ ਜਿਹੜਾ ਕਿ ਗੱਡੀ ਦੇ ਉੱਤੇ ਹਮਲਾ ਕੀਤਾ ਗਿਆ, ਜਿਹਦੀ ਸ਼ਿਕਾਇਤ ਉਹਨਾਂ ਨੇ ਪੁਲਿਸ ਨੂੰ ਦੇ ਦਿੱਤੀ ਗਈ ਹੈ।
ਕਿਆ ਨੇਮ ਹੈ, ਉਹਨਾਂ ਦੇ ਜਿਹੜੇ ਮੁੰਡੇ ਸੀਗੇ ਉਹ ਆ ਕੇ ਗੱਡੀ ਤੋੜ ਕੇ ਗਏ ਨੇ। ਉਹਨਾਂ ਨਾਲ ਕੋਈ ਲੜਾਈ ਨਹੀਂ ਸੀ, ਕੁਝ ਵੀ ਨਹੀਂ ਸੀਗਾ। ਉਹ ਆਪਣੇ ਮੁੰਡੇ ਦਾ ਘਰ ਬਸ ਏਦਾਂ ਸਮਝ ਲਓ ਪੱਟ ਹੀ ਰਹੀ ਸੀ ਇੱਕ ਤਰ੍ਹਾਂ ਦਾ, ਨਾ ਵਿੱਚ ਰਹਿਣ ਦਿੰਦੀ ਆ ਨਾ ਕੁਛ, ਕੁਛ ਵੀ ਨਹੀਂ। ਨਾਲ ਰਹਿ ਕੇ ਦੇਖ ਕੇ ਹੀ ਨਹੀਂ ਖੁਸ਼ ਉਹ ਤਾਂ। ਹੁਣ ਮੁੰਡੇ ਬੁਲਾ ਕੇ ਮੇਰਾ ਮੁੰਡਾ ਵੀ ਲੈ ਕੇ ਚਲੀ ਗਈ ਉਹ।
कितने महीने का बच्चा?
7 ਮੰਥ ਦਾ ਬੇਬੀ ਆ।
ओके, कितने टाइम पहले शादी हुई है?
ਉਹ 2 ਸਾਲ ਹੋ ਗਏ।
ओके, क्या पहले भी कोई झगड़ा हुआ है, कोई थाना कचहरी में?
ਪਹਿਲੇ ਵੀ ਹੋਇਆ ਵਾ ਏਦਾਂ, ਪਹਿਲਾਂ ਵੀ ਲੜਾਈ ਕੀਤੀ ਆ ਵੀ ਰਹਿਣ ਨਹੀਂ ਦਿੰਦੀ, ਇਕੱਠੇ ਨਹੀਂ ਰਹਿਣ ਦਿੰਦੀ।
अच्छा जी, फिर आज बच्चा कैसे आपके पास आया?
ਉਹ ਕਹਿੰਦੀ ਕਿ ਮੈਂ ਮੁੰਡਾ ਨਹੀਂ ਲੈ ਕੇ ਜਾਣ ਦੇਣਾ, ਕਹਿੰਦੀ ਤੂੰ ਜਾਣਾ ਜਾ, ਪਰ ਉਹਦੀ ਮੰਮੀ।
कौन कह रहा था? आपकी सास?
ਹਾਂ, ਉਹ ਕਹਿੰਦੀ ਮੁੰਡਾ ਨਹੀਂ ਲੈ ਕੇ।
कहाँ कहाँ शादी हुई थी, कहाँ एरिया कौन से?
ਲੁਧਿਆਣਾ royal colony.
थाना कौन सा पड़ता है?
ਟਿੱਬਾ ਥਾਣਾ।
अभी पुलिस को फोन किया, कितना टाइम हो गया?
ਉਹ ਥੋੜਾ ਟਾਈਮ ਹੋਇਆ, ਹਜੇ ਤਾਂ ਜ਼ਿਆਦਾ ਟਾਈਮ ਨਹੀਂ ਹੋਇਆ। ਉਹ ਤੋੜ ਤੋੜ ਕੇ ਚਲੇ ਗਏ ਨੇ ਗੱਡੀ ਵੀ।
कोई जख्मी हुआ?
ਨਹੀਂ, ਕੰਚ ਵਗੈਰਾ ਹੀ ਤੋੜੇ, ਮੈਂ ਗੱਡੀ 'ਚ ਹੀ ਸੀਗੀ।
बच्चा ले गए?
ਬੱਚਾ ਤਾਂ ਲੈ ਹੀ ਗਏ, ਨਾਲ ਹੀ ਲੈ ਗਏ ਸੀ।
ਇਹ ਭਾਜੀ ਇਹਨਾਂ ਦੀ ਲੇਡੀਜ਼ ਦੀ ਗੁੜੀਆ ਸੀਗੀ, ਉਹ ਲੈ ਕੇ ਆ ਰਹੇ ਸੀਗੇ, ਲੜਾਈ ਲੜੂਈ ਝਗੜਾ ਹੋਇਆ ਸੀਗਾ ਤੇ ਜਿਹਦੇ ਵਿੱਚੋਂ ਅਸੀਂ ਬਸ ਗੁੜੀਆ ਨੂੰ ਲੈ ਕੇ ਆ ਰਹੇ ਸੀਗੇ ਵਾਪਸੀ ਤੇ ਇਹਨਾਂ ਦੇ ਮੁੰਡਿਆਂ ਨੇ ਆ ਕੇ ਕਿਰਪਾਨਾਂ ਵਗੈਰਾ ਮਾਰੀਆਂ ਨੇ ਗੱਡੀ ਤੇ ਤੇ ਹਮਲਾ ਕਰਿਆ ਸਾਡੇ ਤੇ ਜੀ। ਤੇ ਗੱਡੀ ਇਹ ਹੋਣਾ ਜੀ ਤਕਰੀਬਨ 50 ਤੋਂ ਪਲੱਸ ਬੰਦਾ ਸੀਗਾ ਜੀ। ਹਾਂਜੀ, ਲੇਡੀਜ਼, ਹਾਂ ਜੀ ਹਾਂ, ਕਿਰਪਾਨਾਂ ਸੀਗੀਆਂ, ਗੰਡਾਸੇ ਚੱਕੇ ਹੋਏ ਸੀਗੇ, ਕਿਰਪਾਨਾਂ ਤੇ ਗੰਡਾਸੇ ਸੀਗੇ ਜੀ ਇਹਨਾਂ ਕੋਲ।
ਕੀ ਮਾਮਲਾ ਕੀ ਸੀ ਸਾਰਾ ਮਾਮਲਾ?
ਮਾਮਲਾ ਤਾਂ ਭਾਜੀ ਬਸ ਗੁੜੀਆ ਨਾਲ ਰਾਤ ਲੜਾਈ ਹੋਈ ਹੋਣੀ ਕੋਈ ਘਰੇ ਤੇ ਉਹਦੇ ਵਾਸਤੇ ਬਸ ਇਹਨਾਂ ਨੂੰ ਲੈ ਕੇ ਚਲੇ ਜਾ ਰਹੇ ਸੀ ਘਰੇ ਵੀ ਚਲੋ 5-4 ਦਿਨ ਸਮਝਾ ਕੇ ਭੇਜ ਦੇਣਗੇ। ਇਹਨਾਂ ਨੇ ਬਸ ਗੱਡੀ ਰੋਕ ਕੇ ਜੀ ਉੱਪਰ ਹਮਲਾ ਕਰਿਆ ਸਾਡੇ ਤੇ ਜਾਂਦੇ ਹੋਏ ਜੀ।
ਕੋਈ ਰਿਸ਼ਤੇਦਾਰੀ ਨੇ ਇਹਨਾਂ ਦੀ ਜਿਹਨਾਂ ਨੇ?
ਹਾਂਜੀ, ਇਹਨਾਂ ਦੀ ਗੁੱਡੀ ਹੈ ਜੀ ਇਹ ਨਾਲ ਜਿਹੜੇ ਜਾ ਰਹੀ।
ਉੱਥੇ ਹੀ ਪੀੜਤ ਪਰਿਵਾਰ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਹੈ ਤੇ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।